ਮੇਰਾ ਕੋਈ ਐਕਸੀਡੈਂਟ ਹੋ ਗਿਆ ਸੀ, ਕਾਰ ਐਕਸੀਡੈਂਟ, ਕਾਫੀ ਵੱਡਾ ਐਕਸੀਡੈਂਟ ਹੋ ਗਿਆ ਸੀ। ਜਦੋਂ ਮੈਂ ਉਹ 'ਚੋਂ ਮੇਰੀ ਰਿਕਵਰੀ ਹੋਈ, ਮੇਰੇ ਹਿੱਪ ਵਿੱਚ ਫ੍ਰੈਕਚਰ ਹੋ ਗਏ ਸੀ, ਠੀਕ ਹੋਏ, ਤੇ ਮੈਂ ਠਾਣ ਲਈ ਕਿ ਮੈਂ ਇੱਕ ਨਵੀਂ ਚੀਜ਼ ਕੋਈ ਕਰਕੇ ਅ, ਦੁਨੀਆ ਨੂੰ ਕੋਈ ਵਿਖਾਊਂਗਾ। Age is just a number. ਤੇ ਮੈਂ ਇੱਕ ਸਾਲ ਪਹਿਲੋਂ ਆਪਣਾ ਮਾਡਲਿੰਗ ਦੀ ਲਾਈਨ 'ਚ ਆ ਗਿਆ ਤੇ ਮਾਡਲਿੰਗ ਵਿੱਚ ਮੈਂ ਬੜਾ ਸਕਸੈਸਫੁਲੀ ਕਾਮਯਾਬੀ ਨਾਲ ਆਪਣਾ ਯੋਗਦਾਨ ਪਾਇਆ। ਤੇ ਅੱਜ ਮਾਡਲਿੰਗ ਦੀ ਦੁਨੀਆ ਵਿੱਚ ਦੇਹਰਾਦੂਨ, ਨੋਇਡਾ, ਦਿੱਲੀ, ਲੁਧਿਆਣਾ, ਜਿੰਨੇ ਵੀ ਸ਼ੋਅ, ਫੈਸ਼ਨ ਸ਼ੋਅ ਹੁੰਦੇ ਨੇ, ਉਹਦੇ ਵਿੱਚ ਮੇਰਾ ਨਾਮ ਚੰਗੀ ਤਰ੍ਹਾਂ ਵੀ, ਅ, ਸਾਰਿਆਂ ਨੂੰ ਦਿਮਾਗ 'ਚ ਆਇਆ ਹੁੰਦਾ ਤੇ ਮੈਨੂੰ ਉੱਥੇ ਇਨਵਾਈਟ ਕੀਤਾ ਜਾਂਦਾ। ਮੈਂ ਦੋ ਡਿਜ਼ਾਈਨਰ ਦੇ ਨਾਲ ਵਾਕ ਕੀਤੀ ਆ ਤੇ ਜਦੋਂ ਮੈਂ ਪੂਰੇ ਕੌਨਫੀਡੈਂਸ ਦੇ ਨਾਲ ਕਰਕੇ ਆਇਆ ਤੇ ਬਾਹਰ ਜਿਹੜੇ ਯੰਗਸਟਰ ਜਿਹੜੇ ਉੱਥੇ ਪਾਰਟੀਸਪੈਂਟ ਆਏ ਸੀ, ਉਹਨਾਂ ਨੇ ਮੈਨੂੰ ਦੋ ਤਿੰਨ ਵਾਰਾਂ ਪੁੱਛਿਆ ਵੀ ਸਰ, ਤੁਸੀਂ ਝੂਠ ਤਾਂ ਨਹੀਂ ਬੋਲ ਰਹੇ, ਫਸਟ ਟਾਈਮ ਆਏ ਹੋ, ਤੁਸੀਂ ਇੰਨੀ ਕੌਨਫੀਡੈਂਸ ਨਾਲ ਜਦੋਂ ਵਾਕ ਕੀਤੀ ਆ, ਅਸੀਂ ਤੇ ਅੱਧ ਦੇ ਵਿੱਚੋਂ ਭੱਜ ਕੇ ਕਈ ਵਾਰ ਵਾਪਸ ਆ ਜਾਂਦੇ ਆ, ਸਾਡੇ ਪੈਰ ਥਿਰਕਦੇ ਆ। ਇਹਦਾ ਮੈਨੂੰ ਇੱਕ ਐਕਸਟਰਾ ਬੈਨੀਫਿਟ ਹੋ ਗਿਆ ਮਾਡਲਿੰਗ ਦਾ ਤੇ ਬਾਲੀਵੁੱਡ ਜਾਣ ਦਾ। ਉਹਦੇ ਕਰਕੇ ਮੈਨੂੰ ਆਪਣੀ ਹੈਲਥ ਕੌਨਸ਼ੀਅਸ ਹੋ ਗਿਆ ਮੈਂ।
ਪੰਜਾਬ ਦੇ ਨੌਜਵਾਨ ਅਕਸਰ ਹੀ ਪੜ੍ਹਾਈ ਕਰਨ ਤੋਂ ਬਾਅਦ ਵਿਦੇਸ਼ ਚਲੇ ਜਾਂਦੇ ਨੇ। ਵਿਦੇਸ਼ ਜਾਣ ਤੋਂ ਬਾਅਦ ਬਹੁਤ ਸਾਰੀਆਂ ਮੁਸ਼ਕਲਾਤਾਂ ਦਾ ਉਹਨਾਂ ਨੂੰ ਸਾਹਮਣਾ ਵੀ ਕਰਨਾ ਪੈਂਦਾ ਹੈ, ਲੇਕਿਨ ਜੇਕਰ ਜਜ਼ਬਾ ਹੋਵੇ ਤਾਂ ਦੁਨੀਆ ਦੇ ਵਿੱਚ ਹਰ ਇੱਕ ਕੋਨੇ ਦੇ ਵਿੱਚ ਅਸੀਂ ਆਪਣਾ ਵੱਖਰਾ ਮਕਾਮ ਹਾਸਲ ਕਰ ਸਕਦੇ ਹਾਂ। ਤੁਹਾਨੂੰ ਇੱਕ ਇਸ ਤਰ੍ਹਾਂ ਦੇ ਯੰਗਸਟਰ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੀ ਏਜ ਤਾਂ ਜ਼ਰੂਰ ਬਾਹਠ ਸਾਲ ਹੈ, ਲੇਕਿਨ ਉਸ ਵੱਲੋਂ ਇਸ ਤਰ੍ਹਾਂ ਦਾ ਇੱਕ ਪਲੇਟਫਾਰਮ ਚੁਣਿਆ ਗਿਆ ਜਿਸ ਨਾਲ ਆਪਣੇ ਪਰਿਵਾਰ ਅਤੇ ਆਪਣਾ ਜਿਹੜਾ ਹੈ ਉਹਨਾਂ ਵੱਲੋਂ ਨਾਮ ਰੋਸ਼ਨ ਕੀਤਾ ਜਾ ਰਿਹਾ ਤੇ ਪੰਜਾਬ ਦਾ ਨਾਮ ਰੋਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਦਮਨ ਮਜੀਠੀਆ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਮਜੀਠੀਆ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਮਜੀਠੀਆ ਸਾਹਿਬ, ਕੀ
ਗੁਰਪ੍ਰੀਤ ਜੀ, ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਮੇਰਾ ਮੀਡੀਆ ਬਾਈਟ ਕਰਨ ਆਏ ਹੋ।
ਮ- ਮਜੀਠੀਆ ਸਾਹਿਬ, ਮੈਂ ਜਿਸ ਤਰ੍ਹਾਂ ਸ਼ੁਰੂਆਤ ਕੀਤੀ ਕਿ ਨੌਜਵਾਨ ਬੇਸ਼ੱਕ ਦਸਵੀਂ ਕਰਦੇ ਨੇ, ਪਲੱਸ ਟੂ ਕਰਦੇ ਨੇ, ਵਿਦੇਸ਼ ਚਲੇ ਜਾਂਦੇ ਨੇ ਅ, ਚੰਗੀ ਰੋਜ਼ਗਾਰ ਵਾਸਤੇ, ਲੇਕਿਨ ਤੁਸੀਂ ਬਾਹਠ ਸਾਲ ਦੀ ਉਮਰ ਦੇ ਵਿੱਚ ਵੀ ਪੰਜਾਬ 'ਚ ਹੋ ਔਰ ਆਪਣਾ ਰੋਜ਼ਗਾਰ ਵੀ ਚਲਾ ਰਹੇ ਹੋ ਔਰ ਆਪਣਾ ਜਿਹੜਾ ਪੈਸ਼ਨ ਹੈ ਉਹਨੂੰ ਵੀ ਅਡਾਪਟ ਕੀਤਾ ਹੈ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਮੈਂ ਇਹ ਕਹਿਣਾ ਚਾਹੂੰਗਾ ਜੀ, ਜਿਹੜਾ ਇੱਕ ਤੇ ਪਹਿਲੀ ਗੱਲ ਜਿਹੜੀ ਬਹੁਤ ਜ਼ਿਆਦਾ ਗਲਤ ਹੋ ਰਹੀ ਹੈ, ਜਿਹੜਾ ਹਰ ਬੱਚੇ ਨੂੰ ਅਸੀਂ ਬਾਹਰ ਭੇਜੀ ਜਾ ਰਹੇ ਹਾਂ, ਕਿਉਂਕਿ ਸਾਡੇ ਪੰਜਾਬ ਦੀ ਗੱਲ ਕਰੀਏ ਪਹਿਲੋਂ ਤੇ ਸਾਡੇ ਪੰਜਾਬ 'ਚ ਪਹਿਲੋਂ ਤੇ ਨਸ਼ੇ ਨੇ ਮਾਰ ਮਾਰ ਛੱਡੀ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਘਾਣ ਹੋਇਆ। ਪਹਿਲੋਂ ਪੰਜਾਬ ਜੂਝਦਾ ਰਿਹਾ ਅੱਤਵਾਦ ਨਾਲ, ਉਸ ਤੋਂ ਬਾਅਦ ਨਸ਼ੇ ਨਾਲ, ਤੇ ਉਹਦੇ ਬਾਅਦ ਬਾਅਦ ਹੁਣ ਜੋ ਪੋਜੀਸ਼ਨ ਬਣ ਰਹੀ ਆ, ਹਰ ਘਰ ਦੇ ਬੱਚੇ ਜਿਹੜੇ ਆ ਉਹ ਜਾਂ ਤੇ ਸੱਤਰ ਪਰਸੈਂਟ ਫੋਰਨ ਜਾ ਰਹੇ ਆ ਜੀ, ਬਾਹਰ ਸੈਟਲ ਹੋ ਰਹੇ ਆ, ਪੜ੍ਹਾਈ ਕਰਨ ਦੇ ਜਾ ਰਹੇ ਆ, ਤੇ ਜੇ ਕੋਈ ਇੱਥੇ ਚੰਗੀ ਪੜ੍ਹਾਈ ਕਰਕੇ ਉਹ ਚੰਗੀਆਂ ਸਟੇਟਾਂ ਵਿੱਚ ਜਾ ਕੇ ਬੈਂਗਲੌਰ, ਦਿੱਲੀ, ਹੈਦਰਾਬਾਦ, ਇਹਨਾਂ ਜਗ੍ਹਾ ਸੈਟਲ ਹੋ ਰਹੇ ਆ। ਤੇ ਆਮ ਘਰਾਂ ਵਿੱਚ ਇੱਕ ਰੂਟੀਨ ਜੀ ਬਣਦੀ ਜਾ ਰਹੀ ਸੀ ਕਿ ਉੱਥੇ ਏਜਡ ਕਪਲ ਇਕੱਲੇ ਰਹਿ ਗਏ ਸੀ।
ਹੂੰ
ਮੀਆਂ ਬੀਵੀ ਇਕੱਲੇ ਨੇ, ਉਹ ਕੀ ਕਰਨਗੇ? ਉੱਠਣਗੇ ਸਵੇਰੇ, ਆਪਣਾ ਚਾਹ ਪਾਣੀ ਪੀਤਾ ਤੇ ਘੜੀ ਜੇ ਧੁੱਪੇ, ਧੁੱਪ ਆਉਂਦੀ ਹੈ, ਧੁੱਪ ਬਹਿ ਗਏ ਜਾਂ ਜਾਂ ਥੋੜਾ ਬਾਹਰ ਘੁੰਮ ਫਿਰ ਲਿਆ ਤੇ ਮੁੜ ਕੇ ਅੰਦਰ ਬਹਿ ਗਏ। ਉਹਨਾਂ ਦਾ ਇੱਕ ਜਜ਼ਬਾ ਜਿਹਾ ਮਰ ਜਾਂਦਾ ਉਹਨਾਂ ਦੀ ਜ਼ਿੰਦਗੀ।
ਹੂੰ
ਮੈਂ ਸਮਝਦਾ ਜਿਸ ਤਰੀਕੇ ਨਾਲ ਅੱਜ ਦੀ ਅ, ਜਿਹੜੀ ਸਾ ਮੇਰੀ ਏਜ ਦੀ ਪੀੜ੍ਹੀ ਹੈ ਜਿਹੜੀ, ਉਹ ਜਿਸ ਤਰੀਕੇ ਨਾਲ ਉਹ ਜ਼ਿੰਦਗੀ ਕੱਟ ਰਹੇ ਆ, ਬੱਚਿਆਂ ਨੇ ਛੇ ਮਹੀਨੇ ਬਾਅਦ ਗੇੜਾ ਮਾਰਨਾ ਕਿ ਨਹੀਂ ਮਾਰਨਾ, ਤੇ ਉਹ ਆਪਣਾ ਜੂਝਦੇ ਰਹਿੰਦੇ ਆ। ਉਹਨਾਂ ਦਾ ਜ਼ਿੰਦਗੀ ਤੋਂ ਉਹਨਾਂ ਇੱਕ ਮੋਹ ਜਿਹਾ ਖਤਮ ਹੋ ਜਾਂਦਾ।
ਹੂੰ
ਉਹ ਇੱਕ ਜ਼ਿੰਦਗੀ ਨੂੰ ਸਮਝੋ ਵੀ ਇੱਕ ਬੋਝ ਜਿਹਾ ਸਮਝਣ ਡਹਿ ਪੈਂਦੇ ਆ, ਦਵਾਈਆਂ ਲੱਗ ਜਾਂਦੀਆਂ ਨੇ, ਆਪਣੀ ਹੈਲਥ ਬਾਰੇ ਕੋਈ ਐਸਾ ਸੋਚਦੇ ਨਹੀਂ। ਤੇ ਉਹ ਮੈਂ ਫਿਰ ਮੇਰਾ ਕੋਈ ਐਕਸੀਡੈਂਟ ਹੋ ਗਿਆ ਸੀ, ਕਾਰ ਐਕਸੀਡੈਂਟ, ਕਾਫੀ ਵੱਡਾ ਐਕਸੀਡੈਂਟ ਹੋ ਗਿਆ ਸੀ। ਜਦੋਂ ਮੈਂ ਉਹ 'ਚੋਂ ਮੇਰੀ ਰਿਕਵਰੀ ਹੋਈ, ਮੇਰੇ ਹਿੱਪ ਵਿੱਚ ਫ੍ਰੈਕਚਰ ਹੋ ਗਏ ਸੀ, ਠੀਕ ਹੋਏ, ਤੇ ਮੈਂ ਠਾਣ ਲਈ ਕਿ ਮੈਂ ਇੱਕ ਨਵੀਂ ਚੀਜ਼ ਕੋਈ ਕਰਕੇ ਅ, ਦੁਨੀਆ ਨੂੰ ਕੋਈ ਵਿਖਾਊਂਗਾ ਕਿ ਮੈਂ ਬਾਹਠ ਸਾਲ ਦਾ ਹੋ ਗਿਆ, ਜਿਹੜਾ ਪੁਰਾਣੀ ਇੱਕ ਕਹਾਵਤ ਹੈ ਉਹਨੂੰ ਮੈਂ ਸਾਬਤ ਕਰੂੰਗਾ ਕਿ ਉਹ that that is right, age is just a number. ਤੇ ਮੈਂ ਇੱਕ ਸਾਲ ਪਹਿਲੋਂ ਆਪਣਾ ਮਾਡਲਿੰਗ ਦੀ ਲਾਈਨ 'ਚ ਆ ਗਿਆ ਤੇ ਮਾਡਲਿੰਗ ਵਿੱਚ ਮੈਂ ਬੜਾ ਸਕਸੈਸਫੁਲੀ ਕਾਮਯਾਬੀ ਨਾਲ ਆਪਣਾ ਯੋਗਦਾਨ ਪਾਇਆ ਤੇ ਅੱਜ ਮਾਡਲਿੰਗ ਦੀ ਦੁਨੀਆ ਵਿੱਚ ਦੇਹਰਾਦੂਨ, ਨੋਇਡਾ, ਦਿੱਲੀ, ਲੁਧਿਆਣਾ, ਜਿੰਨੇ ਵੀ ਸ਼ੋਅ, ਫੈਸ਼ਨ ਸ਼ੋਅ ਹੁੰਦੇ ਨੇ, ਉਹਦੇ ਵਿੱਚ ਮੇਰਾ ਨਾਂ ਚੰਗੀ ਤਰ੍ਹਾਂ ਵੀ, ਅ, ਸਾਰਿਆਂ ਨੂੰ ਦਿਮਾਗ 'ਚ ਆਇਆ ਹੁੰਦਾ ਤੇ ਮੈਨੂੰ ਉੱਥੇ ਇਨਵਾਈਟ ਕੀਤਾ ਜਾਂਦਾ। ਤੇ ਮੈਂ ਉੱਥੇ ਨਾਰਮਲ ਵਾਕ ਪਹਿਲਾਂ ਪਹਿਲਾਂ ਕੀਤਾ ਸੀ, ਉਸ ਤੋਂ ਬਾਅਦ ਮੈਂ ਸਾਰੇ show stopper, show opener, jury member ਦੇ ਤੌਰ ਤੇ ਰੋਲ ਅਦਾ ਕੀਤੇ ਨੇ। ਤੇ ਮੇਰੀ ਇੱਕ ਅੰਬੀਸ਼ਨ ਫਿਰ ਨਾਲ ਆਪਣੇ ਆਪ ਕੁਦਰਤੀ ਪੈਦਾ ਹੋ ਗਈ, ਜ਼ਿਆਦਾ ਕਿ ਮੈਨੂੰ ਪਹਿਲਾਂ ਕੋਈ ਇਹੋ ਜਿਹਾ ਸ਼ੌਂਕ ਨਹੀਂ ਸੀ। ਮੇਰੇ ਅੰਬੀਸ਼ਨ ਪੈਦਾ ਹੋ ਗਈ ਕਿ ਕਿਉਂ ਨਾ ਮੈਂ ਬਾਲੀਵੁੱਡ ਵਿੱਚ ਵੀ ਆਪਣਾ ਕੋਈ ਹੱਥ ਪੈਰ ਮਾਰਨ ਦੀ ਕੋਸ਼ਿਸ਼ ਕਰਾਂ, ਤਾਂ ਕਿ ਮੈਂ ਕੋਈ ਪੰਜਾਬੀ Song 'ਚ ਜਾਂ ਕਿਸੇ ਮੂਵੀ ਵਿੱਚ ਆ ਕੇ ਕੋਈ ਨਾ ਕੋਈ, ਉਹ ਸਿਰਫ ਇਸ ਕਰਕੇ ਕਿ ਲੋਕਾਂ ਨੂੰ ਇੱਕ ਥੀਮ ਦੇ ਜ਼ਰੀਏ ਕੋਈ ਨਾ ਕੋਈ ਮੋਟੀਵੇਸ਼ਨ ਦਿੱਤੀ ਜਾ ਸਕੇ।
ਇੱਕ ਸਰ, ਇਹ ਜਦੋਂ ਅਸੀਂ ਰੈਂਪ ਵਾਕ ਦੀ ਗੱਲ ਕਰਦੇ ਹਾਂ, ਵੱਡੇ ਵੱਡੇ ਦੀ ਲੱਤਾਂ ਕੰਬ ਜਾਂਦੀਆਂ ਨੇ। ਇਸ ਏਜ 'ਚ ਆ ਕੇ ਤੇ ਵੈਸੇ ਵੀ ਲੋਕ ਜਿਹੜੇ ਕਹਿੰਦੇ ਨਹੀਂ, ਘਰ ਬੈਠਦੇ ਆ, ਗੁਰੂ ਸਾਹਿਬ ਦਾ ਨਾਮ ਜਪਦੇ ਆ, ਲੇਕਿਨ ਤੁਸੀਂ ਅਲੱਗ ਪੈਸ਼ਨ ਚੁਣਿਆ। ਜਦੋਂ ਸਟੇਜ ਤੇ ਚੜੇ ਸੀਗੇ ਉਸ ਤੱਕ ਉਦੋਂ ਕਿਸ ਤਰ੍ਹਾਂ ਦੀ ਪੋਜੀਸ਼ਨ ਸੀਗੀ ਤੁਹਾਡੀ?
ਮੈਂ ਗੁਰਪ੍ਰੀਤ ਜੀ, ਪਹਿਲੀ ਵਾਰ ਹੀ ਮੈਨੂੰ ਕਿਸੇ ਦੋਸਤ ਨੇ ਦੱਸਿਆ ਸੀ ਤੇ ਮੈਂ ਦੇਹਰਾਦੂਨ ਕਰਨ ਗਿਆ ਸੀ ਵਾਕ, ਤੇ ਮੈਂ ਦੋ ਡਿਜ਼ਾਈਨਰ ਦੇ ਨਾਲ ਵਾਕ ਕੀਤੀ ਆ ਤੇ ਜਦੋਂ ਮੈਂ ਪੂਰੇ ਕੌਨਫੀਡੈਂਸ ਦੇ ਨਾਲ ਕਰਕੇ ਆਇਆ ਤੇ ਬਾਹਰ ਜਿਹੜੇ ਯੰਗਸਟਰ ਜਿਹੜੇ ਉੱਥੇ ਪਾਰਟਿਸਪੈਂਟ ਆਏ ਸੀ, ਉਹਨਾਂ ਨੇ ਮੈਨੂੰ ਦੋ ਤਿੰਨ ਵਾਰਾਂ ਪੁੱਛਿਆ ਵੀ ਸਰ, ਤੁਸੀਂ ਝੂਠ ਤਾਂ ਨਹੀਂ ਬੋਲ ਰਹੇ, ਫਸਟ ਟਾਈਮ ਆਏ ਹੋ, ਤੁਸੀਂ ਇੰਨੀ ਕੌਨਫੀਡੈਂਸ ਨਾਲ ਜਦੋਂ ਵਾਕ ਕੀਤੀ ਆ, ਅਸੀਂ ਤੇ ਅੱਧ ਦੇ ਵਿੱਚੋਂ ਭੱਜ ਕੇ ਕਈ ਵਾਰ ਵਾਪਸ ਆ ਜਾਂਦੇ ਆ, ਸਾਡੇ ਪੈਰ ਥਿਰਕਦੇ ਆ। ਤੇ ਉਸ ਗੱਲ ਤੋਂ ਮੈਨੂੰ ਬੜੀ ਇੰਸਪੀਰੇਸ਼ਨ ਮਿਲੀ, ਮੈਨੂੰ ਮੋਟੀਵੇਸ਼ਨ ਮਿਲੀ ਕਿ ਮੈਨੂੰ ਇਸ ਕੰਮ 'ਚ ਅੱਗੇ ਵਧਣਾ ਚਾਹੀਦਾ। ਇਹ ਨਹੀਂ ਕਿ ਮੈਂ ਅੱਜ ਕਰਕੇ ਆ ਤੇ ਮੇਰੇ ਘਰ ਜਾ ਕੇ ਬੈਠ ਜਾਵਾਂ ਦੁਬਾਰਾ। ਮੈਂ ਉਹ ਤੋਂ ਬਾਅਦ ਗਾਂਹ ਵੱਧਦਾ ਹੀ ਗਿਆ। ਫਿਰ ਮੈਂ ਸ਼ੋਅ ਓਪਨਰ, ਸ਼ੋਅ ਸਟਾਪਰ, ਇਹ ਰੋਲ ਸਾਰੇ ਅਦਾ ਕੀਤੇ। ਫਿਰ ਮੈਨੂੰ ਬੌਬੀ ਬਾਜਵਾ ਜੀ ਵਰਗੇ ਡਾਇਰੈਕਟਰ ਮਿਲ ਕੇ, ਬੜੇ ਸੁਲਝੇ ਡਾਇਰੈਕਟਰ ਸੀ, ਉਹਨਾਂ ਥੀਮ ਦਿੱਤੀ ਕਿ ਉਹਨਾਂ ਮੇਰੇ ਨਾਲ ਵਿਚਾਰ ਰਲਦੇ ਸੀ ਵੀ ਜਿਹੜੇ ਏਜਡ ਕਪਲ ਹੈਗੇ ਨੇ ਘਰਾਂ ਵਿੱਚ ਬੈਠੇ, ਉਹਨਾਂ ਨੂੰ ਕੋਈ ਜ਼ਿੰਦਗੀ ਜੀਣ ਵਾਸਤੇ ਇੱਕ ਨਵਾਂ ਮੋਟੀਵੇਸ਼ਨ ਦਿੱਤੀ ਜਾ ਸਕੇ, ਉਹਨਾਂ ਨੂੰ ਕੀਤਾ ਜਾ ਸਕੇ। ਤੁਸੀਂ ਜਦੋਂ ਬੱਚਿਆਂ ਨੂੰ ਆਪਣਾ ਦੀ ਜ਼ਿੰਮੇਵਾਰੀ ਪੂਰੀ ਕਰਕੇ ਉਹਨਾਂ ਨੂੰ ਸੈਟਲ ਕਰਤਾ, ਉਹਨਾਂ ਪੜ੍ਹਾਈ ਲਿਖਾਈ ਕਰਾਤੀ, ਉਹਨਾਂ ਦੀ ਮੈਰਿਜ ਕਰਤੀ, ਉਹ ਆਪਣੀ ਜਗ੍ਹਾ ਸੈਟਲ ਹੋ ਕੇ ਬੈਠ ਗਏ ਨੇ, ਤੇ ਤੁਸੀਂ ਆਪ ਡਿਪਰੈਸ਼ਨ ਵਿੱਚ ਕਿਉਂ ਜਾ ਰਹੇ ਹੋ? ਤੁਸੀਂ ਆਪ ਆਪਣੀ ਇੰਜੋਏ ਕਰੋ ਜ਼ਿੰਦਗੀ, ਕਿਉਂਕਿ ਤੁਹਾਡੀ ਜ਼ਿੰਦਗੀ ਤੇ ਹੁਣ ਫ੍ਰੀ ਆਫ ਰਿਸਪੌਂਸਿਬਿਲਟੀਜ਼ ਹੋਈ ਆ। ਤੁਸੀਂ ਕਿਉਂ ਝੂਰਦੇ ਰਹਿੰਦੇ ਹੋ ਆਪਸ ਵਿੱਚ? ਤੁਸੀਂ ਆਪਣੀ ਜ਼ਿੰਦਗੀ ਨੂੰ ਜਿਊਣ ਦੀ ਕੋਸ਼ਿਸ਼ ਕਰੋ।
ਉਹ ਫਿਰ ਉਹਨਾਂ ਨੇ ਗੀਤ ਲਿਆਂਦਾ ਤੂੰ ਤੇ ਮੈਂ, ਜਿਹੜਾ ਕਿ ਪਿਛ- ਇਸੇ ਗਿਆਰਾਂ ਤਰੀਕ ਦੇ ਪਿੱਛੇ ਰਿਲੀਜ਼ ਹੋਇਆ ਤੇ ਉਹਨੂੰ ਬੜਾ ਵਧੀਆ ਪ੍ਰਮੋਸ਼ਨ ਮਿਲ ਰਹੀ ਆ। ਤੇ ਉਹਦੇ ਜ਼ਰੀਏ ਮੈਂ ਸੋਚਦਾ ਵੀ ਜਿਹੜੇ ਵੀ ਯੰਗਸਟਰ ਤੇ ਚਲੋ ਅੱਜ ਕੱਲ੍ਹ YouTube ਤੇ ਸਾਰਾ ਕੁਝ ਵੇਖਦੇ ਹੀ ਆ, ਉਹਨਾਂ ਤੇ ਮੈਂ ਇਹ ਨਹੀਂ ਕਹੂੰਗਾ ਵੀ ਇਹ ਗਾ- ਗੀਤ ਜਿਹੜਾ ਸਾਡੇ ਤੋਂ ਫਿਲਮਾਇਆ ਗਿਆ ਉਹਨੂੰ ਯੰਗਸਟਰ ਨਹੀਂ ਵੇਖਣਗੇ। ਯੰਗਸਟਰ ਵੀ ਵੇਖਣਗੇ, ਲੇਕਿਨ ਜਦੋਂ ਸਾਡੀ ਏਜ ਦੇ ਵੇਖਣਗੇ ਤੇ ਮੈਂ ਸ਼ੋਰਲੀ ਕਹਿ ਸਕਦਾ ਕਿ ਉਹਨਾਂ ਦੇ ਘੱਟੋ ਘੱਟ ਨਹੀਂ ਤੇ ਪੰਜ ਤੋਂ ਦਸ ਸਾਲ ਉਮਰ ਵੱਧ ਜਾਏਗੀ।
ਲੇਕਿਨ ਜਿਸ ਤਰ੍ਹਾਂ ਪਾਰਟਨਰ ਦਾ ਸਾਥ ਹੋਣਾ ਬੜਾ ਜ਼ਰੂਰੀ ਆ, ਕਿਉਂਕਿ ਅਕਸਰ ਹੀ ਜਦੋਂ ਅ, ਇੰਨੀ ਕੁ ਏਜ ਆ ਜਾਂਦੀ ਹੈ, ਵਿਅਕਤੀ ਕਹਿੰਦਾ, ਵਾਈਫ ਕਹਿਣਗੇ ਕਿ ਨਹੀਂ ਜੀ, ਤੁਸੀਂ ਕੀ ਕਰਨ ਲੱਗੇ ਜੇ ਜਾਂ ਕਿਸ ਟਰੈਕ ਤੇ ਜਾ ਰਹੇ, ਤੇ ਅਠਾਈ ਸਾਲਾਂ ਦੀ ਉਮਰ ਦੇ ਨੌਜਵਾਨ ਮੁੰਡੇ ਕਰਦੇ ਚੰਗੇ ਲੱਗਦੇ ਨੇ। ਵਾਈਫ ਦਾ ਫਿਰ ਕਿਸ ਤਰ੍ਹਾਂ ਦਾ ਘਰ 'ਚ ਸਪੋਰਟ ਮਿਲਦਾ ਔਰ ਬੱਚਿਆਂ ਦਾ ਕਿਸ ਤਰ੍ਹਾਂ ਸਪੋਰਟ ਮਿਲ ਰਿਹਾ ਹੈਗਾ?
ਮੇਰੇ ਬੱਚੇ ਦੇ ਉੱਥੇ ਸੈਟਲ ਹੈ ਜੀ ਆਪਣਾ ਬੈਂਗਲੌਰ ਨੇ। ਮੇਰਾ ਬੇਟਾ Amazon service ਕਰਦਾ ਤੇ ਲੇਕਿਨ ਇੱਥੇ ਜਦੋਂ ਅੰਮ੍ਰਿਤਸਰ ਅਸੀਂ, ਮੈਂ ਤੇ ਮੇਰੀ ਵਾਈਫ ਇਕੱਲੇ ਰਹਿੰਦੇ ਆ, ਤੇ ਮੈਂ ਬੜੀ ਖੁਸ਼ੀ ਨਾਲ ਇਹ ਕਹਿ ਸਕਦਾ ਕਿ ਮੇਰੀ ਵਾਈਫ ਮੇਰੀ ਸਭ ਤੋਂ ਵੱਡੀ ਸਪੋਰਟਰ ਤੇ ਪ੍ਰਮੋਟਰ ਹੈ ਜੀ।
ਜੀ। ਲੇਕਿਨ ਜਦੋਂ ਦੋਸਤਾਂ ਵਿੱਚ ਬੈਠਦੇ ਜੇ ਤੇ ਫਿਰ ਕਿਸ ਤਰ੍ਹਾਂ ਦਾ ਉਹ ਮਾਹੌਲ ਰਹਿੰਦਾ? ਕਿਉਂਕਿ ਅਕਸਰ ਹੀ ਲੋਕ ਤਸਵੀਰਾਂ ਵੀ ਖਿਚਾਉਂਦੇ ਹੋਣਗੇ ਕਿ ਯਾਰ ਇਹ ਫਸਟ ਮਾਡਲ ਹੈ ਜਿਹੜਾ ਬਾਹਠ ਸਾਲ ਦੀ ਉਮਰ ਦੇ ਵਿੱਚ ਮਾਡਲਿੰਗ ਕਰਨ ਵਾਸਤੇ ਗਿਆ। ਕਦੀ ਇਸ ਤਰ੍ਹਾਂ ਦੀਆਂ ਗੱਲਾਂ ਪਤਾ ਹੁੰਦੀਆਂ ਨੇ ਜੀ ਉੱਥੇ?
ਗੁਰਪ੍ਰੀਤ ਜੀ, ਮੇਰਾ ਮੋਬਾਈਲ ਭਰ ਗਿਆ ਜੀ। ਜਦੋਂ ਮੈਂ ਉੱਥੋਂ ਵਾਕ ਕਰਕੇ ਜਾਂ ਕੋਈ ਰੋਲ ਕਰਕੇ ਬਾਹਰ ਨਿਕਲਦਾ ਵਾਂ ਤੇ ਮੇਰੇ ਨਾਲ ਕਈ ਯੰਗ ਲੇਡੀਜ਼, ਲੜਕੇ, ਲੜਕੀਆਂ ਸਾਰੇ ਭੱਜੇ ਆਉਂਦੇ ਆ ਵੀ ਸਰ, ਤੁਹਾਡੇ ਨਾਲ ਇੱਕ ਫੋਟੋ ਜ਼ਰੂਰ ਕਰਾਉਣੀ ਆ। ਮੈਂ ਅੱਜ ਵੀ ਤੁਹਾਡੇ ਇੰਟਰਵਿਊ ਤੋਂ ਪਹਿਲਾਂ ਦੋ ਤਿੰਨ ਮਾਡਲਸ ਨੇ ਦਿੱਲੀ ਦੀਆਂ, ਇੱਕ ਦਾ ਸਮੀਖਿਆ ਨਾਮ ਆ, ਇੱਕ ਦਾ ਗੁਰਪ੍ਰੀਤ ਨਾਮ ਆ, ਉਹਨਾਂ ਦੇ ਫੋਟੋ ਮੇਰੇ ਨਾਲ ਖਿੱਚੇ ਸੀ ਮੇਰੇ ਮੋਬਾਈਲ ਵਿੱਚ। ਮੈਂ ਉਹਨਾਂ ਨੂੰ ਸੈਂਡ ਕਰਕੇ ਹਟਿਆ। ਉਹਨਾਂ ਦਾ ਫੋਨ ਆਏ ਮੈਨੂੰ, ਦੋ ਤਿੰਨ ਵਾਰ ਮੈਸੇਜ ਆਏ ਕਿ ਸਰ, ਤੁਹਾਡੇ ਨਾਲ ਫੋਟੋ ਖਿਚਾਈਆਂ ਸੀ ਤੇ ਫੋਟੋ ਤੁਹਾਡੇ ਮੋਬਾਈਲ 'ਚ ਰਹਿ ਗਈਆਂ ਨੇ ਤੇ ਸਾਨੂੰ ਕਮ ਸੇ ਕਮ ਸੈਂਡ ਕਰ ਦਿਓ।
ਲੇਕਿਨ ਦਮਨ ਜੀ, ਇਹ ਤੁਹਾਡਾ ਸ਼ੌਂਕ ਹੀ ਸੀਗਾ ਮਾਡਲਿੰਗ ਦਾ ਕਿ ਅਚਾਨਕ ਹੀ ਬਣਿਆ ਕਿ ਅਚਾਨਕ ਹੀ ਅਸੀਂ ਮੈਂ ਮਾਡਲਿੰਗ ਕਰਨਾ ਚਾਹੁੰਦਾ?
ਨਹੀਂ, ਇਹ ਯਕਦਮ ਹੀ ਮੈਂ ਕਹਿੰਦਾ ਜੀ ਵਾਹਿਗੁਰੂ ਜੀ ਨੇ ਜਦੋਂ ਬਾਂਹ ਫੜ ਕੇ ਮੈਨੂੰ ਤੋਰਤਾ ਜੀ, ਮੈਂ ਉੱਧਰ ਤੁਰ ਪਿਆ ਵਾਂ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਤਾਂ ਮੇਰੀ ਕੋਈ ਇਦਾਂ ਦੀ ਕੋਈ ਅ, ਕੋਈ ਆਪਣੇ ਦਿਮਾਗ 'ਚ ਹੈ ਹੀ ਨਹੀਂ ਸੀਗਾ ਕਿ ਮੈਂ ਮਾਡਲਿੰਗ ਜਾਂ ਇੱਧਰ ਬਾਲੀਵੁੱਡ ਜਾਊਂਗਾ। ਹੁਣ ਪੰਜਾਬੀ ਦਾ ਗੀਤ ਇੱਕ ਮੈਂ ਕੀਤਾ, ਇੱਕ ਗੀਤ ਮੇਰਾ ਸ਼ਾਇਦ ਪੰਦਰਾਂ ਵੀਹ ਦਿਨ ਦੇ ਵਿੱਚ ਹੋਰ ਇੱਕ ਰਿਲੀਜ਼ ਹੋ ਜਾਏਗਾ ਜੀ। ਫਰੀਦਕੋਟ ਸ਼ੂਟਿੰਗ ਹੋਈ ਆ। ਇੱਕ ਵੈਬ ਸੀਰੀਜ਼ ਦੀ ਅਨਟਾਈਟਲ ਹੈ ਜੇ, ਉਹ ਚੱਲ ਰਹੀ ਆ, ਪਹਿਲਾਂ ਉਹਦਾ ਐਪੀਸੋਡ ਚੱਲ ਰਿਹਾ। ਉਹ ਇੱਥੇ ਕੱਕੜ ਪਿੰਡ ਲਾਗੇ ਸ਼ੂਟਿੰਗ ਹੋਈ, ਬਾਰਡਰ ਲਾਗੇ, ਅੰਮ੍ਰਿਤਸਰ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ ਹੀ। ਉਹ ਵੀ ਸ਼ਾਇਦ ਦੋ ਮਹੀਨੇ ਵਿੱਚ ਵਿੱਚ ਆ ਜਾਏਗੀ ਤੇ ਫਰਵਰੀ ਵਿੱਚ ਮੇਰੀਆਂ ਦੋ ਵੈਬ ਸੀਰੀਜ਼ ਹੋਰ ਸ਼ੁਰੂ ਹੋ ਰਹੀਆਂ ਜੀ।
ਲੇਕਿਨ ਜਦੋਂ ਤੁਸੀਂ ਇਹ ਰੋਲ ਕਰਦੇ ਹੋ, ਫਿਰ ਜਦੋਂ ਜਿਸ ਤਰ੍ਹਾਂ ਤੁਸੀਂ ਗਾਣੇ ਦੀ ਗੱਲ ਕੀਤੀ ਤੂੰ ਤੇ ਮੈਂ, ਉਹਦੇ ਵਿੱਚ ਜਿਹੜਾ ਲੀਡ ਰੋਲ ਹੋਏਗਾ ਨਾਲ ਫੀਮੇਲ ਦਾ, ਫਿਰ ਉਹ ਕਿਸ ਤਰ੍ਹਾਂ ਹੁੰਦਾ? ਕਿਉਂਕਿ ਇਸ ਏਜ 'ਚ ਆ ਕੇ ਤੇ ਵਿਅਕਤੀ ਹਮੇਸ਼ਾ ਹੀ ਧੋਖਾ ਵੀ ਖਾ ਜਾਂਦਾ, ਅਸੀਂ ਵੀ ਧੋਖਾ ਖਾ ਸਕਦੇ ਹਾਂ। ਧੋਖੇ ਕ- ਲੱਗਦਾ ਕੋਈ ਇਨਸੀਡੈਂਟ ਹੈ ਕੋਈ ਇਸ ਤਰ੍ਹਾਂ ਦਾ ਤੁਹਾਡੇ?
ਨਹੀਂ, ਇਹੋ ਜੀ ਕੋਈ ਗੱਲ ਨਹੀਂ ਹੈ ਜੀ। ਡਾਇਰੈਕਟਰ ਜਿਹੜਾ ਬੌਬੀ ਬਾਜਵਾ ਮੈਨੂੰ ਮਿਲਿਆ ਜੀ, ਮੇਰੇ ਦੋਸਤ ਹਰਪ੍ਰੀਤ ਸੇਖੋਂ ਦੇ ਥਰੂ ਮਿਲਿਆ ਸੀ ਤੇ ਉਹਨਾਂ ਦਾ ਨੇਚਰ ਬਹੁਤ ਵਧੀਆ ਸੀ। ਉਹਨਾਂ ਨੇ ਫੈਮਿਲੀ ਮੈਂਬਰ ਵਾਂਗੂ ਸਾਨੂੰ ਮਤਲਬ ਰੋਲ ਅਦਾ ਕਰਨ ਨੂੰ ਕੋਈ ਮਜਬੂਰ ਨਹੀਂ ਕੀਤਾ, ਮਗਰ ਰੋਲ ਉਹਨਾਂ ਕਿਹਾ ਵੀ ਨੈਚੁਰਲ ਐਕਟਿੰਗ ਕਰੋ। ਤੇ ਜਿਹੜੇ ਮੇਰੇ ਨਾਲ ਜਿਨ੍ਹਾਂ ਨੇ ਲੀਡਿੰਗ ਰੋਲ ਕੀਤਾ, ਮੈਡਮ ਸਮੇਧਾ ਧਾਨੀ ਨੇ, ਉਹ retired professor from Maharishi Dayanand University Rohtak ਤੋਂ ਨੇ।
ਤੇ ਉਹਨਾਂ ਨੇ ਵੀ ਕੋਈ ਸਾਡੀ ਕਮਿਸਟਰੀ ਇੰਨੀ ਵਧੀਆ ਬੈਠੀ ਸੀ ਵੀ ਸਾਨੂੰ ਤੇ ਉੱਥੇ ਜਿਹੜੇ ਲੋਕ ਸ਼ੂਟਿੰਗ ਦੇ ਦੌਰਾਨ ਵੇਖਦੇ ਸੀ, ਉਹ ਹਸਬੈਂਡ ਵਾਈਫ ਹੀ ਸਮਝਦੇ ਸਨ। ਉਹ ਇਹ ਨਹੀਂ ਸੀ ਸੋਚਦੇ ਕਿ ਸ਼ੂਟਿੰਗ ਕਰ ਰਹੇ ਆ।
ਹੂੰ
ਉਹ ਕਈ ਲੋਕ ਤੇ ਆਣ ਕੇ ਇੱਥੋਂ ਤੱਕ ਪੁੱਛਦੇ ਸੀ ਵੀ ਇਹਨਾਂ ਦੀ ਕੋਈ ਕਿੰਨਵੀਂ ਸਾਲਗਿਰਾ ਜਿਹੜੀ ਮਨਾ ਰਹੇ ਨੇ।
ਹੂੰ
ਤੇ ਬਾਕੀ ਕਿਸੇ ਨੂੰ ਜੱਜਮੈਂਟ ਨਹੀਂ ਹੋ ਸਕੀ ਕਿ ਅਸੀਂ ਇੱਕ ਵੱਖਰੇ ਵੱਖਰੇ ਘਰ ਤੋਂ ਇੱਕ ਪਹਿਲੀ ਜ਼ਿੰਦਗੀ ਨਾਲ ਪਹਿਲੀ ਮੇਰਾ ਮਿਲੇ ਆ। ਤੇ ਮੈਨੂੰ ਜਿਹੜਾ ਉਹਦੇ ਵਿੱਚ ਮੇਨ ਬੈਨੀਫਿਟ ਇਹ ਸੀ ਕਿ ਮੇਰਾ ਵੀ ਫਸਟ ਟਾਈਮ ਸੀ ਇਸ ਗੀਤ ਵਿੱਚ ਤੇ ਉਹਨਾਂ ਦਾ ਵੀ ਫਸਟ ਟਾਈਮ ਸੀ।
ਐਕਸਪੀਰੀਅੰਸ ਕਿੱਦਾਂ ਦਾ ਰਿਹਾ ਫਿਰ ਦੋਨਾਂ ਦਾ?
ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ। ਅਸੀਂ ਅੱਗੇ ਵੀ ਇੱਕ ਸ਼ਾਇਦ ਉਹਨੇ ਬੋਬੀ ਬਾਜਵਾ ਨੇ ਸ਼ਾਇਦ ਡਿਕਲੇਅਰ ਕੀਤੀ ਆ, ਇੱਕ ਮੂਵੀ ਵਿੱਚ ਵੀ ਅਸੀਂ ਦੋਵੇਂ ਇਕੱਠੇ ਆਵਾਂਗੇ ਜੀ।
ਹੂੰ ਅ, ਕੀ ਗੋਲ ਰੱਖਿਆ ਤੁਸੀਂ ਕਿ ਅ, ਤੁਹਾਡਾ ਗੋਲ ਹੋਏਗਾ ਕੋਈ ਕਿ ਆਹ ਗੋਲ ਮੈਂ ਅਚੀਵ ਕਰਨਾ ਚਾਹੁੰਦਾ ਜੀ ਹੁਣ?
ਮੈਂ ਤੇ ਇੱਕ ਤਮੰਨਾ ਸੀ ਜੀ, ਮੈਂ ਉੱਥੇ ਬੈਠੇ ਫਿਲਮ ਇੰਡਸਟਰੀ ਦੀ ਗੱਲ ਕੀਤੀ ਸੀ ਵੀ ਆਮ ਲੋਕ ਤੇ ਅੱਜ ਕੱਲ੍ਹ ਲੋਕ ਆਪਣੇ ਮਾਂ-ਬਾਪ ਦੀ ਫੋਟੋ ਜਿਹੜੀ ਆ ਦੀਵਾਰ ਤੇ ਦੋ ਚਾਰ ਸਾਲ ਲਾਉਂਦੇ ਆ, ਬਾਅਦ 'ਚ ਜਦੋਂ ਨਵੇਂ ਸਿਰੋਂ ਰੈਨੋਵੇਸ਼ਨ ਹੁੰਦੀ ਆ ਤੇ ਉਹ ਤਸਵੀਰ ਦਾ ਪਤਾ ਨਹੀਂ ਲੱਗਦਾ ਕਿੱਥੇ ਜਾਂਦੀ ਆ।
ਹੂੰ
ਤੇ ਮੈਂ ਚਾਹੁੰਦਾ ਵੀ ਮੈਂ ਇਸ ਉਮਰ ਵਿੱਚ ਆਣ ਕੇ ਆਪਣਾ ਕੋਈ ਇੱਦਾਂ ਦੀ ਆਪਣੀ ਛਾਪ ਛੱਡ ਜਾਵਾਂ, ਜੇ ਮੈਂ ਕੱਲ੍ਹ ਨੂੰ ਤੁਰ ਵੀ ਜਾਂਦਾ ਇਸ ਜਹਾਨ ਤੋਂ ਤੇ ਕਮ ਸੇ ਕਮ YouTube ਜਾਂ ਮੀਡੀਆ ਵਿੱਚ ਤੇ ਕਾਇਮ ਰਹੂੰਗਾ, ਉੱਥੋਂ ਤਾਂ ਮੈਨੂੰ ਕੋਈ ਮਿਟਾ ਨਹੀਂ ਸਕੂਗਾ।
ਹੂੰ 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 ਲੇਕਿਨ ਹੁਣ ਜਿਸ ਤਰ੍ਹਾਂ ਤੁਸੀਂ ਕਹਿ ਰਹੇ YouTube ਦਾ ਜ਼ਮਾਨਾ ਆ ਔਰ ਤੁਹਾਡਾ ਗਾਣਾ ਵੀ ਆਇਆ, ਕਿੰਨਾ ਕੁ ਖੁਸ਼ੀ ਮਿਲਦੀ ਹੈ ਜਦੋਂ ਤੁਸੀਂ ਤੁਹਾਨੂੰ ਲੋਕ ਪ੍ਰੇਜ਼ ਕਰਦੇ ਨੇ ਇਸ ਗਾਣੇ ਨੂੰ ਲੈ ਕੇ?
ਬਹੁਤ ਖੁਸ਼ੀ ਮਿਲਦੀ ਹੈ ਜੀ, ਬਹੁਤ ਖੁਸ਼ ਹੁੰਦਾ ਮੈਂ।
ਹੂੰ ਲੈ ਅ, ਉਮਰ ਵਧੀ ਹੋਰ?
ਖੁਸ਼ੀ ਵੀ ਮਿਲਦੀ ਵ- ਵੱਧ ਰਹੀ ਹੈ ਜੀ। ਉਹ ਵੇਖੋ, ਇਹਦਾ ਮੈਨੂੰ ਇੱਕ ਐਕਸਟਰਾ ਬੈਨੀਫਿਟ ਹੋ ਗਿਆ ਮਾਡਲਿੰਗ ਦਾ ਤੇ ਬਾਲੀਵੁੱਡ ਜਾਣ ਦਾ, ਉਹਦੇ ਕਰਕੇ ਮੈਨੂੰ ਆਪਣੀ ਹੈਲਥ ਕੌਂਸ਼ੀਅਸ ਹੋ ਗਿਆ ਮੈਂ।
ਹਾਂ ਹਾਂ ਹਾਂ
ਮੈਂ ਜਿਮ ਜੁਆਇਨ ਕੀਤੀ, ਮੈਂ ਪਿਛਲੇ ਅੱਠ ਮਹੀਨਿਆਂ ਵਿੱਚ ਘੱਟੋ ਘੱਟ ਛੇ ਸਾਢੇ ਛੇ ਕਿਲੋ ਆਪਣਾ weight lose ਕੀਤਾ ਜੀ।
ਹੂੰ
ਮੇਰਾ ਪੇਟ ਇਹ ਤੋਂ ਕਾਫੀ ਗ- ਜ਼ਿਆਦਾ ਸੀਗਾ, ਉਹਨੂੰ ਬਿਲਕੁਲ ਆਪਣਾ ਘਟਾਇਆ ਜੀ।
ਹੂੰ ਹੂੰ
ਆਪਣੇ ਖਾਣ ਪੀਣ ਡਾਈਟਿੰਗ 'ਤੇ ਬਹੁਤ ਜ਼ਿਆਦਾ ਖਿਆਲ ਰੱਖਦਾ ਮੈਂ।
ਹੂੰ
ਪੰਜ ਕਿਲੋ ਮੀਟਰ ਡੇਲੀ, ਜਿੰਨਾ ਚਿਰ ਮੇਰੀ ਵਾਕ ਨਾ ਹੋਵੇ ਮੈਨੂੰ ਕੋਈ ਦੂਜਾ ਕੋਈ ਕੰਮ ਨਹੀਂ ਸੁੱਝਦਾ ਜੀ।
ਲੇਕਿਨ ਦਮਨ ਜੀ, ਕਿੰਨੇ ਕੁ ਹੋਰ ਤੁਸੀਂ ਰੈਂਪ ਵਾਕ ਕਰ ਚੁੱਕੇ ਹੋ ਔਰ ਕਿੰਨੇ ਕੁ ਨੰਬਰ ਆਫ ਹੈਗਾ, ਕਿੰਨੇ ਕੁ ਤੁਸੀਂ ਕਰ ਚੁੱਕੇ ਆਈਡੀਆ?
ਮੈਂ ਅਬਾਊਟ ਵੀਹ ਫੈਸ਼ਨ ਸ਼ੋਜ਼ ਕਰ ਚੁੱਕਾ ਜੀ।
ਠੀਕ ਹੈ ਜੀ।
ਤੇ ਕਈ ਫੈਸ਼ਨ ਸ਼ੋਜ਼ ਐਸੇ ਆ ਜਿੱਦਾਂ ਬੁਕਿੰਗ ਹੋ ਚੁੱਕੀ ਆ, ਲੇਕਿਨ ਉਸ ਤੋਂ ਬਾਅਦ ਜਦੋਂ ਘਰ ਦਾ ਕੋਈ ਮੈਰਿਜ ਵਗੈਰਾ ਆ ਗਈ ਜਾਂ ਕੋਈ ਇਹੋ ਜਿਹਾ ਕੋਈ ਇੰਸੀਡੈਂਟ ਹੋ ਗਿਆ, ਉਹਦੇ ਕਰਕੇ ਫਿਰ ਉਹਨੂੰ ਮਿਸ ਕਰਨਾ ਪੈਂਦਾ ਜੀ।
ਹੂੰ ਦਮਨ ਜੀ, ਕੋਈ ਐਕਟਰ ਸੋਚਿਆ ਕਿ ਇਸ ਐਕਟਰ ਨਾਲ ਕੰਮ ਕਰਕੇ ਆਪਣੇ ਆਪ ਨੂੰ ਸੈਟੀਸਫੈਕਸ਼ਨ ਮਹਿਸੂਸ ਹੋਏਗੀ ਕਿ ਇਸ ਐਕਟਰ ਨਾਲ ਮੈਂ ਕੰਮ ਕਰਨਾ ਚਾਹੁੰਦਾ, ਕੋਈ ਅ- ਦਿਮਾਗ 'ਚ ਸੋਚਿਆ ਹੋਵੇ ਨਾਮ?
ਨਹੀਂ, ਮੈਂ ਇੱਦਾਂ ਨਹੀਂ ਕਹਿ ਸਕਦਾ ਕੁਝ ਵੀ। ਮੈਂ ਆਪਣੀ ਕੋਈ ਨਵੀਂ ਛਾਪ ਛੱਡਣੀ ਚਾਹੂੰਗਾ ਜੀ।
ਹੂੰ
ਮੈਂ ਉੱਥੇ ਆਡੀਸ਼ਨ ਵੀ ਦਿੱਤੇ ਆ ਜੀ, ਉਹਦੇ ਵਿੱਚ ਵੀ ਮੈਨੂੰ ਉੱਥੋਂ ਇਹੋ ਸਿੱਖਿਆ ਮਿਲੀ ਆਪਣੇ ਜਿਹੜੇ ਕੁਲੀਗਸ ਇੱਥੇ ਲਾਈਨ ਦੇ ਬਾਲੀਵੁੱਡ ਦੇ, ਕਿ ਮੈਂ ਕਿਸੇ ਦੀ ਨਕਲ ਜਾਂ ਇਮੀਟੇਸ਼ਨ ਕਰਕੇ ਜਾਂ ਕਿਸੇ ਦਾ ਡਾਇਲੌਗ ਬੋਲ ਕੇ ਮੈਂ ਖੁਸ਼ ਨਹੀਂ ਗਾ।
ਹੂੰ ਹੂੰ ਹੂੰ
ਮੈਂ ਕੋਈ ਆਪਣੀ ਨਵੀਂ ਪਹਿਚਾਣ ਬਣਾਉਣ ਦੇ ਵਿੱਚ ਆਪਣਾ ਯਕੀਨ ਰੱਖਦਾ ਜੀ।
ਅ, ਜਦੋਂ ਨੌਜਵਾਨ ਲਾਗੇ ਖਲੋਂਦੇ ਨੇ, ਫਿਰ ਉਹਨਾਂ ਨੂੰ ਕਿਸ ਤਰ੍ਹਾਂ ਇੰਸਪੀਰੇਸ਼ਨ ਦਿੰਦੇ ਨੇ ਜਾਂ ਕਿਸ ਤਰ੍ਹਾਂ ਇੰਸਪਾਇਰ ਕਰਦੇ ਨੇ ਕਿ ਆਹ ਚੀਜ਼ ਜਿਹੜੀ ਆ ਹੋਣੀ ਚਾਹੀਦੀ ਹੈ ਇ- ਇਸ ਏਜ 'ਚ ਵੀ ਆ ਕੇ ਵੀ?
ਮੈਂ ਉਹਨਾਂ ਨੂੰ ਇੰਸਪੀਰੇਸ਼ਨ ਇਹੋ ਦਿੰਦਾ ਵਾਂ ਕਿ ਤੁਸੀਂ ਹਰ ਕੰਮ ਵਿੱਚ ਗਲਤ ਲੋਕਾਂ ਤੋਂ ਬਚੋ ਤੇ ਆਪਣੀ ਮਿਹਨਤ 'ਤੇ ਯਕੀਨ ਰੱਖੋ।
ਹੂੰ ਹੂੰ
ਮਿਹਨਤ ਕਰੋਗੇ, ਆਪਣਾ ਜਨੂੰਨ ਰੱਖੋਗੇ, ਕੋਈ ਵੀ ਐਸਾ ਕੰਮ ਨਹੀਂ ਜਿਹੜਾ ਜ਼ਿੰਦਗੀ ਵਿੱਚ ਤੁਸੀਂ ਹਾਸਲ ਨਹੀਂ ਕਰ ਸਕਦੇ, ਕੋਈ ਮੁਕਾਮ ਨਹੀਂ ਐਸਾ ਜਿਹੜਾ ਤੁਸੀਂ ਹਾਸਲ ਨਹੀਂ ਕਰ ਸਕਦੇ।
ਹੂੰ ਕੰਮ ਅਪਕਮਿੰਗ ਕੁਝ ਹੈ ਪਲਾਨ ਜੀ ਤੁਹਾਡੇ ਜਿਹੜੇ ਨਵੇਂ ਆਣੇ ਹੁਣ ਕੁਝ ਦਿਨਾਂ ਤੱਕ?
ਆ ਮੇ ਬੀ ਪੋਸੀਬਲ ਆ, ਵਿੰਟਰ ਸੀਜ਼ਨ ਥੋੜਾ ਖਤਮ ਹੋ ਜਾਂਦਾ ਜੀ, ਵੈਬ ਸੀਰੀਜ਼ ਸ਼ੁਰੂ ਹੋ ਰਹੀ ਹੈ ਇੱਕ, ਉਹਦੇ ਵਿੱਚ ਮੇਰਾ ਰੋਲ ਹੋਊਗਾ ਜੀ, ਚੌਪਾਲ ਤੇ ਸ਼ਾਇਦ ਆਏਗੀ ਉਹ। ਇੱਕ ਅਨਟਾਈਟਲਡ ਆ, ਉਹ ਅਜੇ ਉਹਨਾਂ ਡਿਸਾਈਡ ਨਹੀਂ ਕੀਤਾ, ਸ਼ਾਇਦ ਮੇ ਬੀ ਪੋਸੀਬਲ ਨੈਟਫਲਿਕਸ ਤੇ ਚੱਲੂਗੀ। ਉਹਦਾ ਇੱਕ ਐਪੀਸੋਡ ਵਿੱਚ ਮੈਂ ਰੋਲ ਕਰ ਚੁੱਕਾ ਜੀ, ਸ਼ੂਟਿੰਗ ਹੋ ਚੁੱਕੀ ਹੈ।
ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਦਮਨ ਮਜੀਠੀਆ ਜੀ, ਜੋ ਕਿ ਬਾਹਠ ਇਅਰਸ ਦੇ ਨੇ ਔਰ ਇਹਨਾਂ ਵੱਲੋਂ ਇੱਕ ਅਲੱਗ ਪਹਿਚਾਣ ਜਿਹੜੀ ਆ ਉਹ ਬਣਾਈ ਜਾ ਰਹੀ ਹੈ। ਹਾਲਾਂਕਿ ਜਦੋਂ ਇਸ ਉਮਰ ਦੇ ਲੋਕ ਜਾਂ ਇਸ ਉਮਰ ਦੇ ਨੌਜਵਾਨ ਜਦੋਂ ਨੇ ਅ, ਘਰਾਂ ਦੇ ਵਿੱਚ ਹੁੰਦੇ ਨੇ ਤੇ ਅਕਸਰ ਹੀ ਘਰ ਦੇ ਵਿੱਚ ਬੈਠ ਕੇ ਉਹ ਆਪਣਾ ਸਮਾਂ ਬਤੀਤ ਕਰਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਇੱਕ ਇਨਸੀਡੈਂਟ ਹੋਇਆ, ਇਨਸੀਡੈਂਟ ਤੋਂ ਬਾਅਦ ਦਮਨ ਹੁਣਾਂ ਦੇ ਦਿਮਾਗ 'ਚ ਆਇਆ ਕਿ ਮਾਡਲਿੰਗ ਜਿਹੜੀ ਆ ਉਹ ਕੀਤੀ ਜਾਵੇ, ਤਾਂ ਜੋ ਕਿ ਅਸੀਂ ਲੋਕਾਂ ਨੂੰ ਅ, ਇਹ ਦ- ਦੱਸ ਸਕੀਏ ਕਿ ਕਿਸ ਤਰ੍ਹਾਂ ਅਸੀਂ ਆਪਣੇ ਘਰ ਨੂੰ ਅਤੇ ਆਪਣੇ ਪਰਿਵਾਰ ਨੂੰ ਅਤੇ ਆਪਣਾ ਨਾਮ ਜਿਹੜਾ ਹੈ ਉਹ ਜਿਹੜਾ ਰੋਸ਼ਨ ਕਰ ਸਕੀਏ। ਔਰ ਇਹਨਾਂ ਦਾ ਕਹਿਣਾ ਕਿ ਜਲਦ ਹੀ ਹੋਰ ਵੈਬ ਸੀਰੀਜ਼ ਜਿਹੜੀਆਂ ਨੇ ਉਹਨਾਂ ਦੀਆਂ ਆ ਰਹੀਆਂ ਨੇ ਅਤੇ ਇਸ ਵੈਬ ਸੀਰੀਜ਼ ਦੇ ਨਾਲ ਨਾਲ ਬਹੁਤ ਸਾਰੇ ਹੋਰ ਨਵੇਂ ਟਰੈਕ ਜਿਹੜੇ ਨੇ ਉਹ ਵੀ ਆਉਂਦੇ ਹੋਏ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਇਹਨਾਂ ਵੱਲੋਂ ਲੋਕਾਂ ਨੂੰ ਇੰਸਪਾਇਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਔਰ ਕਿਹਾ ਜਾ ਰਿਹਾ ਹੈ ਕਿ ਸਾਨੂੰ ਉਮਰ ਦੀ ਕਦੀ ਵੀ ਅ, ਨਹੀਂ ਨੰਬਰ ਆਫ ਕਦੀ ਨਹੀਂ ਸੋਚਣਾ ਚਾਹੀਦਾ ਕਿ ਕਿਹੜੇ ਨੰਬਰ ਦੇ ਉੱਤੇ ਜਾ ਕੇ ਅਸੀਂ ਆਪਾਂ ਅ, ਜਿਹੜੇ ਇਹ ਮਾਡਲਿੰਗ ਕਰ ਰਹੇ ਹਾਂ ਔਰ ਇਹ ਬਹੁਤ ਸਾਰੇ ਟਰੈਕ ਜਿਹੜੇ ਨੇ ਉਹਨਾਂ ਦੇ ਇਨ ਫਿਊਚਰ ਜਿਹੜੇ ਨੇ ਉਹ ਆਉਣ ਵਾਲੇ ਨੇ। ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।